ਆਪਣੇ ਰਿਸ਼ਤੇਦਾਰ ਦੀ ਨਕਲ ਕਰਦੇ ਹੋਏ ਨਜ਼ਰ ਆਏ Shahid Kapoor।
ਮੋਟਾ ਕਿੰਨਾ ਹੋ ਗਿਆ?
ਸੋਸ਼ਲ ਮੀਡੀਆ ਤੇ ਪੋਸਟ ਕੀਤੀ ਇਹ funny video.
Pant ਵੀ ਨਹੀਂ ਫਸਦੀ।
Bollywood actor Shahid Kapoor ਇਨ ਦਿਨਾਂ ਦੇ ਵਿੱਚ ਆਪਣੀ ਆਗਾਮੀ ਫਿਲਮ ਤੇਰੀ ਬਾਤੋਂ ਮੇ ਐਸਾ ਉਲਝੀ ਜਿਆ ਦੇ ਪ੍ਰਮੋਸ਼ਨ ਦੇ ਵਿੱਚ ਬਿਜ਼ੀ ਨੇ। ਆਪਣੇ ਬਿਜ਼ੀ ਸ਼ੈਡਿਊਲ ਦੇ ਵਿੱਚ ਐਕਟਰ ਨੇ ਮੰਗਲਵਾਰ ਨੂੰ ਅੱਧੀ ਰਾਤ ਨੂੰ ਇੱਕ ਮਜ਼ੇਦਾਰ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਆਪਣੇ ਪਸੰਦੀਦਾ ਰਿਸ਼ਤੇਦਾਰ ਦੇ ਬਾਰੇ ਗੱਲ ਕਰ ਰਹੇ ਨੇ। ਬਲੱਡੀ ਡੈਡੀ ਐਕਟਰ Shahid Kapoor ਨੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਪਾਇਆ, ਜਿਸ ਦੇ ਵਿੱਚ ਆਪਣੇ ਪਸੰਦੀਦਾ ਰਿਸ਼ਤੇਦਾਰ ਦੀ ਨਕਲ ਕਰਦੇ ਹੋਏ ਵਜ਼ਨ ਵਧਣ ਦੇ ਬਾਰੇ ਕਿਸੇ ਨੂੰ ਸ਼ਰਮਿੰਦਾ ਕਰਦੇ ਹੋਏ ਲਿਖ ਰਹੇ ਨੇ ਤੇ ਉਹਨਾਂ ਨੇ ਲਿਖਿਆ ਹੈ ਕਿ ਮੇਰਾ ਪਸੰਦੀਦਾ ਰਿਸ਼ਤੇਦਾਰ। ਵੀਡੀਓ ਦੇ ਵਿੱਚ Shahid Kapoor ਨੂੰ ਦੇਖਿਆ ਜਾ ਸਕਦਾ ਹੈ ਕਿ ਇੱਕ ਵਾਈਟ ਸ਼ਰਟ ਦੇ ਉੱਪਰ ਇੱਕ ਬਲੈਕ ਦੁਪੱਟੇ ਦੇ ਨਾਲ ਉਹਨਾਂ ਨੇ ਆਪਣਾ ਸਿਰ ਢੱਕ ਰੱਖਿਆ ਤੇ ਹੱਥ ਦੇ ਵਿੱਚ ਉਹਨਾਂ ਦੇ ਕੱਪ ਹੈ, ਤਾਂ ਇੱਕ ਫੀਮੇਲ ਦੀ ਐਕਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਇੰਜ ਲੱਗਦਾ ਕਿ ਜਿਵੇਂ ਰਿਸ਼ਤੇਦਾਰੀ ਦੇ ਵਿੱਚ ਕੋਈ ਆਂਟੀ ਹੋਵੇ ਜੋ ਉਹਨਾਂ ਦਾ ਮਜ਼ਾਕ ਉਡਾਉਂਦੀ ਹੋਵੇ। ਤਾਂ ਇਸ ਗੱਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਕੀ ਐਕਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ Shahid Kapoor, ਇਹਨਾਂ ਦਾ ਅੰਦਾਜ਼ ਬਹੁਤ ਹੀ ਪਸੰਦ ਕੀਤਾ ਜਾ ਰਿਹਾ ਹੈ। ਤਾਂ ਆਓ ਦੇਖਦੇ ਹਾਂ ਇਹ ਪੂਰੀ ਵੀਡੀਓ।
ਤੂੰ ਮੋਟਾ ਕਿੰਨਾ ਹੋ ਗਿਆ? ਮੋਟਾ ਕਿੰਨਾ ਹੋ ਗਿਆ? ਮੋਟਾ ਕਿੰਨਾ ਹੋ ਗਿਆ? ਸ਼ਰਟ ਵੀ ਨਹੀਂ ਆਉਂਦੀ, ਪੈਂਟ ਵੀ ਨਹੀਂ ਫਸਦੀ। ਸ਼ਰਟ ਨਹੀਂ ਆਉਂਦੀ, ਪੈਂਟ ਨਹੀਂ ਫਸਦੀ। ਮੋਟਾ ਕਿੰਨਾ ਹੋ ਗਿਆ?
ਆਪਣੇ ਰਿਸ਼ਤੇਦਾਰ ਦੀ ਨਕਲ ਕਰਦੇ ਹੋਏ ਨਜ਼ਰ ਆਏ Shahid Kapoor।
ਮੋਟਾ ਕਿੰਨਾ ਹੋ ਗਿਆ?
ਸੋਸ਼ਲ ਮੀਡੀਆ ਤੇ ਪੋਸਟ ਕੀਤੀ ਇਹ funny video.
Pant ਵੀ ਨਹੀਂ ਫਸਦੀ।
Bollywood actor Shahid Kapoor ਇਨ ਦਿਨਾਂ ਦੇ ਵਿੱਚ ਆਪਣੀ ਆਗਾਮੀ ਫਿਲਮ ਤੇਰੀ ਬਾਤੋਂ ਮੇ ਐਸਾ ਉਲਝੀ ਜਿਆ ਦੇ ਪ੍ਰਮੋਸ਼ਨ ਦੇ ਵਿੱਚ ਬਿਜ਼ੀ ਨੇ। ਆਪਣੇ ਬਿਜ਼ੀ ਸ਼ੈਡਿਊਲ ਦੇ ਵਿੱਚ ਐਕਟਰ ਨੇ ਮੰਗਲਵਾਰ ਨੂੰ ਅੱਧੀ ਰਾਤ ਨੂੰ ਇੱਕ ਮਜ਼ੇਦਾਰ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਆਪਣੇ ਪਸੰਦੀਦਾ ਰਿਸ਼ਤੇਦਾਰ ਦੇ ਬਾਰੇ ਗੱਲ ਕਰ ਰਹੇ ਨੇ। ਬਲੱਡੀ ਡੈਡੀ ਐਕਟਰ Shahid Kapoor ਨੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਪਾਇਆ, ਜਿਸ ਦੇ ਵਿੱਚ ਆਪਣੇ ਪਸੰਦੀਦਾ ਰਿਸ਼ਤੇਦਾਰ ਦੀ ਨਕਲ ਕਰਦੇ ਹੋਏ ਵਜ਼ਨ ਵਧਣ ਦੇ ਬਾਰੇ ਕਿਸੇ ਨੂੰ ਸ਼ਰਮਿੰਦਾ ਕਰਦੇ ਹੋਏ ਲਿਖ ਰਹੇ ਨੇ ਤੇ ਉਹਨਾਂ ਨੇ ਲਿਖਿਆ ਹੈ ਕਿ ਮੇਰਾ ਪਸੰਦੀਦਾ ਰਿਸ਼ਤੇਦਾਰ। ਵੀਡੀਓ ਦੇ ਵਿੱਚ Shahid Kapoor ਨੂੰ ਦੇਖਿਆ ਜਾ ਸਕਦਾ ਹੈ ਕਿ ਇੱਕ ਵਾਈਟ ਸ਼ਰਟ ਦੇ ਉੱਪਰ ਇੱਕ ਬਲੈਕ ਦੁਪੱਟੇ ਦੇ ਨਾਲ ਉਹਨਾਂ ਨੇ ਆਪਣਾ ਸਿਰ ਢੱਕ ਰੱਖਿਆ ਤੇ ਹੱਥ ਦੇ ਵਿੱਚ ਉਹਨਾਂ ਦੇ ਕੱਪ ਹੈ, ਤਾਂ ਇੱਕ ਫੀਮੇਲ ਦੀ ਐਕਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਇੰਜ ਲੱਗਦਾ ਕਿ ਜਿਵੇਂ ਰਿਸ਼ਤੇਦਾਰੀ ਦੇ ਵਿੱਚ ਕੋਈ ਆਂਟੀ ਹੋਵੇ ਜੋ ਉਹਨਾਂ ਦਾ ਮਜ਼ਾਕ ਉਡਾਉਂਦੀ ਹੋਵੇ। ਤਾਂ ਇਸ ਗੱਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਕੀ ਐਕਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ Shahid Kapoor, ਇਹਨਾਂ ਦਾ ਅੰਦਾਜ਼ ਬਹੁਤ ਹੀ ਪਸੰਦ ਕੀਤਾ ਜਾ ਰਿਹਾ ਹੈ। ਤਾਂ ਆਓ ਦੇਖਦੇ ਹਾਂ ਇਹ ਪੂਰੀ ਵੀਡੀਓ।
ਤੂੰ ਮੋਟਾ ਕਿੰਨਾ ਹੋ ਗਿਆ? ਮੋਟਾ ਕਿੰਨਾ ਹੋ ਗਿਆ? ਮੋਟਾ ਕਿੰਨਾ ਹੋ ਗਿਆ? ਸ਼ਰਟ ਵੀ ਨਹੀਂ ਆਉਂਦੀ, ਪੈਂਟ ਵੀ ਨਹੀਂ ਫਸਦੀ। ਸ਼ਰਟ ਨਹੀਂ ਆਉਂਦੀ, ਪੈਂਟ ਨਹੀਂ ਫਸਦੀ। ਮੋਟਾ ਕਿੰਨਾ ਹੋ ਗਿਆ?